ਹੋਈ ਹੈ। ਅੱਜ ਦਾ ਇਤਿਹਾਸਕ ਦਿਹਾੜਾ ਹੈ ਜਿਹੜਾ ਅੱਜ ਦੇ ਦਿਨ ਦੀਵਾਨ ਟੋਡਰਮੱਲ ਨੇ ਸਭ ਤੋਂ ਮਹਿੰਗੀ ਜ਼ਮੀਨ, ਜਿਹੜੀ ਆਪਾਂ ਆਖਦੇ ਹਾਂ, ਸਰਹੰਦ ਦੀ ਧਰਤੀ ਤੇ ਖਰੀਦ ਕਰਕੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਨੀਹਾਂ ਵਿੱਚ ਚਿਣਿਆ ਗਿਆ, ਫਿਰ ਸਾਹ ਰਗਾਂ ਵੱਢ ਕਰਕੇ ਸ਼ਹੀਦ ਕੀਤਾ ਗਿਆ। ਸਰੀਰ ਜਿਹੜੇ ਸਨ, ਉਹ ਬਾਹਰ ਰੱਖ ਦਿੱਤੇ ਗਏ। ਸਰਹੰਦ ਦੀ ਧਰਤੀ ਦੇ ਉੱਪਰ ਢੰਡੋਰਾ ਫੋੜ ਦਿੱਤਾ ਗਿਆ ਹੈ, ਇਹਨਾਂ ਸਰੀਰਾਂ ਨੂੰ ਕੋਈ ਸਾਂਭੇਗਾ ਨਹੀਂ, ਹੱਥ ਨਹੀਂ ਲਾਵੇਗਾ ਕੋਈ ਵੀ। ਤਿੰਨ ਸਰੀਰ ਪਏ ਨੇ ਸਰਹੰਦ ਦੀ ਧਰਤੀ ਤੇ। ਧੰਨ ਅਤੀ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਗੁਰੂ ਸਾਹਿਬ ਜੀ ਦੇ ਛੋਟੇ ਫਰਜ਼ੰਦ। ਸਰੀਰ ਇਸ ਕਰਕੇ ਸੁੱਟ ਦਿੱਤੇ ਗਏ ਨੇ ਕਿ ਇਹ ਸਰੀਰ ਜਿਹੜੇ ਨੇ ਨਾ, ਇਹਨਾਂ ਨੂੰ ਕੇਵਲ ਤੇ ਕੇਵਲ ਪੰਛੀ ਆਦਿਕ ਹੀ ਖਾ ਸਕਣ, ਇਹਨਾਂ ਦਾ ਅੰਤਮ ਸੰਸਕਾਰ ਨਾ ਹੋ ਸਕੇ। ਪਤਾ ਲੱਗਦਾ ਹੈ ਦੀਵਾਨ ਟੋਡਰਮੱਲ ਨੂੰ। ਕੁਝ ਵਿਦਵਾਨਾਂ ਦੇ ਮੁਤਾਬਕ ਇਹ ਵੀ ਮੰਨਿਆ ਜਾਂਦਾ ਹੈ ਵੀ ਇਸ ਸੱਜਣ ਦੀ ਸਰਕਾਰੀ ਦਰਬਾਰੇ ਬਹੁਤ ਚੱਲਦੀ ਸੀ ਉੱਪਰ ਤੱਕ, ਤੇ ਇਹ ਹੈ ਵੀ ਵਪਾਰੀ ਸੀ, ਬਹੁਤ ਧਨਾਢ ਸੀ। ਦੀਵਾਨ ਸ਼ਬਦ ਇਸ ਕਰਕੇ ਵਰਤਿਆ ਜਾਂਦਾ ਹੈ। ਕਹਿਣ ਲੱਗੇ ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਾ ਨਾ, ਉਹਨੇ ਪਹੁੰਚ ਕੀਤੀ ਫਿਰ ਸੂਬਾ ਸਰਹੰਦ ਵਜੀਦ ਖਾਨ ਦੇ ਤੱਕ। ਕਹਿਣ ਲੱਗਾ ਵੀ ਇਦਾਂ ਕਰ, ਮੈਂ ਇਹਨਾਂ ਬੱਚਿਆਂ ਦਾ ਤੇ ਗੁਰੂ ਸਾਹਿਬ ਜੀ ਦੀ ਮਾਤਾ ਦਾ ਅੰਤਮ ਸੰਸਕਾਰ ਕਰਨਾ ਚਾਹੁੰਦਾ ਹਾਂ। ਤੇ ਸਾਹਮਣੇ ਤੋਂ ਸੂਬਾ ਸਰਹੰਦ ਨੇ ਇਹ ਗੱਲ ਕਹਿ ਦਿੱਤੀ, ਕਹਿਣ ਲੱਗਾ ਇਹ ਸਰਕਾਰ ਦੇ ਬਾਗੀ ਨੇ ਤੇ ਸਰਕਾਰ ਦੇ ਬਾਗੀ ਹੋਣ ਕਰਕੇ ਇਹਨਾਂ ਦਾ ਇਸ ਸਰਹੰਦ ਦੀ ਧਰਤੀ ਦੇ ਉੱਪਰ, ਇਸ ਧਰਤੀ ਦੇ ਉੱਪਰ ਜਿੱਥੇ ਰਾਜ ਭਾਗ ਕਹਿਣ ਲੱਗਾ ਵੀ ਸਾਡਾ ਹੈ, ਉਸ ਧਰਤੀ ਦੇ ਉੱਪਰ ਇਹਨਾਂ ਦੇ ਸਰੀਰਾਂ ਦਾ ਅੰਤਮ ਸੰਸਕਾਰ ਨਹੀਂ ਹੋ ਸਕਦਾ। ਦੀਵਾਨ ਟੋਡਰਮੱਲ ਕਹਿੰਦਾ ਹੈ, ਤੁਸੀਂ ਮੈਨੂੰ ਮੁੱਲ ਦੇ ਦਿਓ ਜਗ੍ਹਾ। ਕਹਿਣ ਲੱਗੇ ਜਦੋਂ ਮੁੱਲ ਜਗ੍ਹਾ ਮੰਗੀ ਗਈ ਨਾ, ਤੇ ਫਿਰ ਵਜੀਦ ਖਾਨ ਵੀ ਜਾਣਦਾ ਹੈ ਵੀ ਟੋਡਰਮੱਲ ਬਹੁਤ ਵੱਡਾ ਧਨਾਢ ਹੈ। ਕਹਿਣ ਲੱਗਾ ਕਿ ਜਗ੍ਹਾ ਤਾਂ ਮਿਲੇਗੀ, ਪਰ ਉਹਦੇ ਬਦਲੇ ਓਨੀਆਂ ਤੈਨੂੰ ਮੋਹਰਾਂ ਵਿਛਾਉਣੀਆਂ ਪੈਣਗੀਆਂ। ਖੜੇ ਰੁੱਖ ਦੇ ਉੱਪਰ ਮੋਹਰਾਂ ਰੱਖ ਲੈ ਤੇ ਮੋਹਰਾਂ ਰੱਖ ਕਰਕੇ ਤੂੰ ਜਿੰਨੀ ਜਗ੍ਹਾ ਲੈਣੀ ਚਾਹੁੰਦਾ ਓਨੀ ਲੈ ਸਕਦਾ ਹੈ। ਕਹਿਣ ਲੱਗੇ ਦੀਵਾਨ ਟੋਡਰਮੱਲ ਨੇ ਇਹ ਸੇਵਾ ਕਰਨੀ ਜਿਹੜੀ ਸੀ ਇਹ ਪ੍ਰਵਾਨ ਕਰ ਲਈ ਕਿ ਮੈਨੂੰ ਮਨਜ਼ੂਰ ਹੈ, ਜਗ੍ਹਾ ਮਿਲਣੀ ਚਾਹੀਦੀ ਹੈ। ਧੰਨ ਕਲਗੀਧਰ ਪਾਤਸ਼ਾਹ ਸਤਿਗੁਰਾਂ ਦੇ ਛੋਟੇ ਫਰਜ਼ੰਦ ਤੇ ਮਾਤਾ ਜੀ ਦੀ ਸਰਹੰਦ ਦੀ ਧਰਤੀ ਦੇ ਉੱਪਰ ਇਹਨਾਂ ਤੁਰਕਾਂ ਤੇ ਜ਼ਾਲਮਾਂ ਨੇ ਉਹਨਾਂ ਦੇ ਅੰਤਮ ਸੰਸਕਾਰ ਕਰਨ ਦੀ ਜਗ੍ਹਾ ਵੀ ਨਹੀਂ ਦਿੱਤੀ। ਕਹਿਣ ਲੱਗੇ ਅੱਜ ਜਿੱਥੇ ਜੋਤੀ ਸਰੂਪ ਹੈ, ਉੱਥੇ ਜਾ ਕਰਕੇ ਸੂਬਾ ਸਰਹੰਦ ਨਾਲ ਚੱਲ ਕਰਕੇ ਗਿਆ। ਕਹਿਣ ਲੱਗੇ ਕਿ ਮਿਣ, ਕਿੰਨੀ ਜਗ੍ਹਾ ਚਾਹੀਦੀ ਹੈ। ਮਿਣੀ ਗਈ ਜਗ੍ਹਾ। ਮਿਣ ਕਰਕੇ ਕਹਿਣ ਲੱਗੇ ਉੱਥੇ ਮੋਹਰਾਂ ਵਿਛਾਉਣੀਆਂ ਜਿਹੜੀਆਂ ਸਨ ਸ਼ੁਰੂ ਕੀਤੀਆਂ ਗਈਆਂ। ਹੁਣ ਅੰਤਮ ਸੰਸਕਾਰ ਕਰਨ ਦੇ ਵਾਸਤੇ ਖੜੇ ਰੁੱਖ ਸੋਨੇ ਦੀਆਂ ਮੋਹਰਾਂ ਰੱਖੀਆਂ। ਕਿੰਨੀ ਕੁ ਰਕਮ ਬਣ ਗਈ ਹੋਵੇਗੀ ਤੇ ਕਿੰਨਾ ਕੁ ਸੋਨਾ ਬਣ ਗਿਆ ਹੋਵੇਗਾ, ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ।
ਕਹਿਣ ਲੱਗੇ ਜਦੋਂ ਓਨੀਆਂ ਮੋਹਰਾਂ ਓਨੀ ਧਰਤੀ ਦੇ ਉੱਪਰ ਵਿਛਾ ਦਿੱਤੀਆਂ ਗਈਆਂ, ਸੂਬਾ ਸਰਹੰਦ ਨੇ ਇਸ਼ਾਰਾ ਕੀਤਾ, ਉਹ ਸਾਰੀਆਂ ਮੋਹਰਾਂ ਜਿਹੜੀਆਂ ਸਨ ਉਹ ਥੈਲੀ ਵਿੱਚ ਪਾ ਕਰਕੇ ਸੂਬਾ ਸਰਹੰਦ ਦੇ ਖਜ਼ਾਨੇ ਦੇ ਵਿੱਚ ਪਹੁੰਚਾ ਦਿੱਤੀਆਂ ਗਈਆਂ। ਕਹਿਣ ਲੱਗੇ ਇੱਧਰ ਤੁਰਿਆ ਦੀਵਾਨ ਟੋਡਰਮੱਲ, ਇਹਨੇ ਆਪਣੀ ਘਰਵਾਲੀ ਨੂੰ ਨਾਲ ਲਿਆ ਏ, ਇਹਦੇ ਨਾਲ ਤੁਰਿਆ ਗੁਰੂ ਕਾ ਪਿਆਰ ਕਰਨ ਵਾਲਾ ਸਿੱਖ ਬਾਬਾ ਮੋਤੀ ਰਾਮ ਮਹਿਰਾ, ਉਹਦੀ ਘਰਵਾਲੀ ਨਾਲ ਤੁਰੀ ਹੈ, ਉਹਦੀ ਮਾਂ ਦੀਵਾਨ ਟੋਡਰਮੱਲ। ਕੇਵਲ ਤੇ ਕੇਵਲ ਲਾ ਲਈਏ ਕਿ 5-6 ਇਹ ਗੁਰੂ ਕੇ ਪਿਆਰੇ ਨੇ ਸੇਵਾ ਕਰਨ ਵਾਸਤੇ। ਜਿੱਥੇ ਅੱਜ ਸਥਾਨ ਹੈ ਬਿਮਾਨ ਸਰ, ਉੱਥੇ ਇਹ ਦੇਹਾਂ ਪਈਆਂ ਹੋਈਆਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਜੀ ਦੀਆਂ, ਕਿਉਂਕਿ ਇਹਨਾਂ ਦੇ ਵੱਲੋਂ ਇਹ ਦੇਹਾਂ ਸੁੱਟ ਦਿੱਤੀਆਂ ਗਈਆਂ। ਕੇਵਲ ਤੇ ਕੇਵਲ ਕਹਿਣ ਲੱਗੇ ਇਹਨਾਂ ਨੂੰ ਜਾਂ ਪੰਛੀ ਖਾ ਸਕਣ ਜਾਂ ਜਾਨਵਰ ਖਾ ਸਕਣ। ਕੁਝ ਇਤਿਹਾਸਕਾਰਾਂ ਦਾ ਇਹ ਵੀ ਜ਼ਿਕਰ ਆਉਂਦਾ ਹੈ, ਖੈਰ ਚਲੋ ਸਾਰਿਆਂ ਦੀ ਆਪੋ ਆਪਣੀ ਰਾਏ, ਕਿ ਇੱਕ ਸ਼ੇਰ ਪਾਸ ਬੈਠ ਕਰਕੇ ਤੇ ਸਾਰੀ ਰਾਤ ਇਹਨਾਂ ਸਰੀਰਾਂ ਦੀ ਰਾਖੀ ਕਰਦਾ ਰਿਹਾ। ਜਦੋਂ ਸਵੇਰੇ ਉੱਠ ਕਰਕੇ ਇਧਰ ਵਾਲਾ ਫੈਸਲਾ ਹੋਇਆ, ਦੀਵਾਨ ਟੋਡਰਮੱਲ ਨੂੰ ਜਿਹੜੀ ਸੀ ਉਹ ਜਗ੍ਹਾ ਮਿਲ ਗਈ ਹੈ। ਕਹਿਣ ਲੱਗੇ ਚੱਲ ਕਰਕੇ ਆਏ ਤੇ ਆਣ ਕਰਕੇ ਦੋਨਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਚੁੱਕਿਆ, ਮਾਤਾ ਜੀ ਦੇ ਸਰੀਰ ਨੂੰ ਚੁੱਕਿਆ ਹੈ। ਦੋਨਾਂ ਸਾਹਿਬਜ਼ਾਦਿਆਂ ਦਾ ਜਿਹੜਾ ਅੰਤਮ ਇਸ਼ਨਾਨ ਸੀ ਉਹ ਦੀਵਾਨ ਟੋਡਰਮੱਲ, ਬਾਬਾ ਮੋਤੀ ਰਾਮ ਮਹਿਰਾ, ਇੱਕ ਅੱਧੇ ਸਿੱਖ ਦਾ ਹੋਰ ਜ਼ਿਕਰ ਆਉਂਦਾ ਹੈ। ਕਹਿਣ ਲੱਗੇ ਇਹਨਾਂ ਨੇ ਕਰਵਾਇਆ ਤੇ ਮਾਤਾ ਜੀ ਦੇ ਸਰੀਰ ਦਾ ਇਸ਼ਨਾਨ ਜਿਹੜਾ ਸੀ ਦੀਵਾਨ ਟੋਡਰਮੱਲ ਦੀ ਘਰਵਾਲੀ, ਇੱਧਰ ਬਾਬੇ ਮੋਤੀ ਰਾਮ ਮਹਿਰੇ ਦੀ ਘਰਵਾਲੀ ਅਤੇ ਉਹਨਾਂ ਦੀ ਮਾਤਾ ਜੀ ਨੇ ਕਰਵਾਇਆ। ਫਿਰ ਇਹ ਤਿੰਨੇ ਸਰੀਰ ਜਿਹੜੇ ਸਨ ਇਸ ਜਗ੍ਹਾ ਤੋਂ ਲੈ ਕਰਕੇ ਅੱਜ ਜਿੱਥੇ ਫਤਿਹਗੜ੍ਹ ਸਾਹਿਬ ਹੈ, ਉਹਦੇ ਤੋਂ ਆਪਾਂ ਦੇਖਦੇ ਹਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਕਿੰਨੀ ਦੂਰੀ ਦੇ ਉੱਪਰ ਹੈ। ਇਹ ਫਿਰ ਸਰੀਰ ਤਿੰਨੇ ਜਿਹੜੇ ਸਨ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਤਿੰਨੇ ਸਰੀਰ ਜਿਹੜੇ ਨੇ ਉਸ ਸਥਾਨ ਦੇ ਉੱਪਰ ਲਿਆਂਦੇ ਗਏ। ਅੱਜ ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ ਨਾ, ਇਸ ਜਗ੍ਹਾ ਦੇ ਉੱਪਰ ਕਹਿਣ ਲੱਗੇ ਲਿਆ ਕਰਕੇ ਤਿੰਨੋਂ ਸਰੀਰ ਜਿਹੜੇ ਸਨ ਉਹ ਰੱਖੇ ਗਏ। ਵਿੱਚ ਮਾਤਾ ਜੀ ਦਾ ਸਰੀਰ ਰੱਖਿਆ ਗਿਆ, ਬਾਬਾ ਫਤਿਹ ਸਿੰਘ ਦਾ ਇੱਕ ਪਾਸੇ, ਬਾਬਾ ਜੋਰਾਵਰ ਸਿੰਘ ਦਾ ਇੱਕ ਪਾਸੇ, ਤੇ ਦੀਵਾਨ ਟੋਡਰਮੱਲ ਨੇ ਚੰਦਨ ਦੀ ਲੱਕੜ ਜਿਹੜੀ ਸੀ ਉਹਦਾ ਪ੍ਰਬੰਧ ਕੀਤਾ। ਚੰਦਨ ਦੀ ਲੱਕੜ ਜਿਹੜੀ ਸੀ ਉਹ ਰੱਖ ਕਰਕੇ ਅਖੀਰ ਵਾਲੀ ਗੁਰੂ ਸਾਹਿਬ ਜੀ ਦੇ ਇਹਨਾਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦੇ ਅੰਤਮ ਇਹਨਾਂ ਨੇ ਤਿੰਨਾਂ ਜਾਂ ਚਾਰ ਪੰਜ ਕਹਿ ਲਈਏ ਆਪਾਂ ਗੁਰੂ ਕੇ ਪਿਆਰਿਆਂ ਨੇ ਦਰਸ਼ਨ ਕੀਤੇ, ਨਮਸਕਾਰ ਕੀਤੀ ਤੇ ਅਖੀਰ ਵਾਲਾ ਝੰਡਾ ਜਿਹੜਾ ਸੀ ਉਹ ਲਾਇਆ ਗਿਆ। ਅੱਜ 14 ਪੋਹ ਨੂੰ ਦੀਵਾਨ ਟੋਡਰਮੱਲ, ਭਾਈ ਮੋਤੀ ਰਾਮ ਮਹਿਰੇ ਨੇ ਮਿਲ ਕਰਕੇ ਇਹ ਗੁਰੂ ਕੇ ਛੋਟੇ ਫਰਜ਼ੰਦਾਂ ਦਾ ਤੇ ਮਾਤਾ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ। ਫਿਰ ਕਹਿੰਦੇ ਨੇ ਸ਼ਾਮ ਦੇ ਤੱਕ ਜਦੋਂ ਰਾਖ ਠੰਡੀ ਹੋ ਗਈ ਹੈ ਨਾ, ਕਿਉਂਕਿ ਇੱਥੇ ਹੁਣ ਤੁਰਕਾਂ ਦਾ ਰਾਜ ਹੈ, ਇਸ ਕਰਕੇ ਦੀਵਾਨ ਟੋਡਰਮੱਲ ਚਾਹੁੰਦਾ ਹੈ ਵੀ ਇਹ ਵੀ ਕਿਰਿਆ ਸਾਰੀ ਜਿਹੜੀ ਹੈ ਇਹ ਕਰ ਦਿੱਤੀ ਜਾਵੇ। ਸ਼ਾਮ ਦੇ ਟਾਈਮ ਦੇ ਉੱਪਰ ਕਹਿਣ ਲੱਗੇ ਫਿਰ ਜਦੋਂ ਸਾਰੀ ਰਾਖ ਖੈਰ ਠੰਡੀ ਹੋ ਗਈ, ਇੱਥੇ ਫਿਰ ਜਿਹੜੇ ਅੰਤਮ ਫੁੱਲ ਸਨ ਉਹ ਸਾਰੀ ਰਾਖ ਇਕੱਠੀ ਕਰਕੇ ਇਸੇ ਜਗ੍ਹਾ ਦੇ ਉੱਪਰ, ਕਿਉਂਕਿ ਜਗ੍ਹਾ ਇਹੋ ਹੀ ਮਿਲੀ ਹੋਈ ਸੀ ਦੀਵਾਨ ਟੋਡਰਮੱਲ ਨੂੰ, ਇਸ ਕਰਕੇ ਕਹਿਣ ਲੱਗੇ ਫਿਰ ਉਹ ਜਗ੍ਹਾ ਪੁੱਟ ਕਰਕੇ ਤੇ ਬਾਬਿਆਂ ਦੀਆਂ ਤੇ ਮਾਤਾ ਜੀ ਦੀਆਂ ਅਸਥੀਆਂ ਜਿਹੜੀਆਂ ਸਨ ਉਹ ਇੱਥੇ ਹੀ ਦਬਾ ਦਿੱਤੀਆਂ ਗਈਆਂ, ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ ਤੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਹੋਇਆ ਥੜੇ ਦੇ ਉੱਪਰ, ਉਹਦੇ ਥੱਲੇ ਉੱਥੇ ਫਿਰ ਦੀਵਾਨ ਟੋਡਰਮੱਲ ਨੇ ਟੋਆ ਪੁੱਟ ਕਰਕੇ ਉਹਨਾਂ ਬਾਬਿਆਂ ਦੀਆਂ ਤੇ ਨਾਲ ਦੀ ਨਾਲ ਮਾਤਾ ਜੀ ਦੀਆਂ ਸਾਰੀਆਂ ਅਸਥੀਆਂ ਤੇ ਰਾਖ ਜਿਹੜੀ ਸੀ ਉੱਥੇ ਦਫਨ ਕਰ ਦਿੱਤੀ ਗਈ। ਪਰ ਹੁਣ ਦੇਖੀਏ ਆਪਾਂ, ਦੀਵਾਨ ਟੋਡਰਮੱਲ ਨੇ ਵੀ ਸੇਵਾ ਨਿਭਾਈ ਹੈ, ਕਿਹੋ ਜਿਹੀ ਪ੍ਰੀਤ ਜੋੜੀ ਹੈ ਕਿ ਆਪਣੇ ਆਪ ਦੀ ਪਰਵਾਹ ਨਹੀਂ ਕੀਤੀ। ਤੇ ਦੂਸਰਾ ਗੁਰੂ ਕਾ ਪਿਆਰਾ ਨਾਲ ਭਾਈ ਮੋਤੀ ਰਾਮ ਮਹਿਰਾ, ਜਿਹਨੇ ਏਡੀ ਵੱਡੀ ਸੇਵਾ ਨਿਭਾਈ ਹੈ, 2 ਜਾਂ 3 ਦਿਨ ਦੁੱਧ ਪਿਲਾਇਆ ਸਾਹਿਬਜ਼ਾਦਿਆਂ ਨੂੰ। ਕਿੰਨੀ ਕੁ ਕੀਮਤ ਬਣੀ ਹੋਵੇਗੀ ਉਸ ਦੁੱਧ ਦੀ? ਆਪਾਂ ਧਿਆਨ ਮਾਰ ਕਰਕੇ ਵੇਖੀਏ, ਤਿੰਨਾਂ ਗਲਾਸਾਂ ਦੇ ਅੰਦਰ ਦੁੱਧ ਪੈਂਦਾ ਹੈ, 2 ਰਾਤਾਂ ਪਿਆ ਹੋਵੇਗਾ, ਕਿੰਨਾ ਕੁ ਬਣ ਗਿਆ ਹੋਵੇਗਾ। ਪਰ ਸੇਵਾ ਕਰਨੀ ਹੈ, 2 ਰਾਤਾਂ ਦੁੱਧ ਪਿਲਾਉਣ ਦੇ ਬਦਲੇ ਜਿਹੜਾ ਮੁੱਲ ਬਾਬੇ ਮੋਤੀ ਰਾਮ ਮਹਿਰੇ ਨੇ ਚੁਕਾਇਆ ਹੈ, ਉਹ ਦੁੱਧ ਕਿੰਨਾ ਕੁ ਮਹਿੰਗਾ ਪਿਆ ਬਾਬੇ ਮੋਤੀ ਰਾਮ ਮਹਿਰੇ ਨੂੰ। ਇਹਦੇ ਬਦਲੇ ਆਪਣੇ ਚੌਂ ਜੀਆਂ ਦਾ ਜਿਹੜਾ ਲਹੂ ਸੀ ਨਾ, ਉਹ ਬਾਬੇ ਮੋਤੀ ਰਾਮ ਮਹਿਰੇ ਦਾ ਇੱਕ ਕਿਣਕਾ ਕਿਣਕਾ ਕਰਕੇ ਉਸ ਕੋਹਲੂ ਦੇ ਵਿੱਚੋਂ ਦੀ ਪੀਹ ਕਰਕੇ ਤੇ ਬਾਹਰ ਕੱਢਿਆ ਗਿਆ। ਪਰ ਪਰਵਾਹ ਨਹੀਂ ਕੀਤੀ ਉਸ ਗੁਰੂ ਕੇ ਪਿਆਰੇ ਨੇ। ਇੱਥੇ ਵੀ ਜਦੋਂ ਆਪਾਂ ਵੇਖਦੇ ਹਾਂ ਨਾ ਕਿ ਬਾਬਾ ਮੋਤੀ ਰਾਮ ਮਹਿਰੇ ਦਾ ਕਦੋਂ ਪਤਾ ਲੱਗਦਾ ਹੈ, ਗੰਗੂ ਬ੍ਰਾਹਮਣ, ਇਹਦਾ ਇੱਕ ਭਰਾ ਸੀ ਪੰਮਾ, ਇਹ ਵੀ ਬਾਬੇ ਮੋਤੀ ਰਾਮ ਮਹਿਰੇ ਦੇ ਨਾਲ ਹੀ ਰਸੋਈ ਦੇ ਅੰਦਰ ਕੰਮ ਕਰਦਾ ਸੀ। ਇਹ ਖਬਰ ਵਜੀਦ ਖਾਨ ਨੂੰ ਇਸ ਪੰਮੇ ਨੇ ਦਿੱਤੀ ਜਾ ਕਰਕੇ। ਜਦੋਂ ਸਾਰਾ ਕੁਝ ਹੋ ਗਿਆ ਨਾ, ਤੇ ਉਹਨੇ ਜਾ ਕਰਕੇ ਦੱਸਿਆ, ਕਹਿਣ ਲੱਗਾ ਸੂਬਾ ਸਰਹੰਦ ਨੂੰ ਤੂੰ ਭੁੱਲੀ ਨਾ ਵੀ ਤੇਰੇ ਵੱਲੋਂ ਹੁਕਮ ਸੀ ਵੀ ਸਾਹਿਬਜ਼ਾਦਿਆਂ ਦੀ ਕਿਸੇ ਨੇ ਸੇਵਾ ਨਹੀਂ ਕਰਨੀ, ਕਿਸੇ ਨੇ ਪਾਣੀ ਨਹੀਂ ਦੇਣਾ, ਦੁੱਧ ਨਹੀਂ ਦੇਣਾ, ਪ੍ਰਸ਼ਾਦਾ ਪਾਣੀ ਨਹੀਂ ਦੇਣਾ, ਉੱਤੇ ਲੈਣ ਵਾਸਤੇ ਕੱਪੜਾ ਨਹੀਂ ਦੇਣਾ। ਪਰ ਕਹਿਣ ਲੱਗੇ ਵੇਖ, ਤੇਰੇ ਹੀ ਥੱਲੇ ਨੌਕਰੀ ਕਰਦਾ, ਤੇਰੇ ਰਸੋਈ ਘਰ ਅੰਦਰ ਹੀ ਬਾਬਾ ਮੋਤੀ ਰਾਮ ਮਹਿਰਾ, ਉਹਨੇ ਗੁਰੂ ਕੇ ਲਾਲਾਂ ਨੂੰ ਦੁੱਧ ਪਿਆਇਆ 2 ਦਿਨ। ਕਹਿਣ ਲੱਗੇ ਜਦੋਂ ਸੂਬਾ ਸਰਹੰਦ ਨੂੰ ਇਹ ਪਤਾ ਲੱਗਾ ਨਾ, ਉਸੇ ਵੇਲੇ ਕਹਿਣ ਲੱਗੇ ਸਿਪਾਹੀ ਭੇਜ ਦਿੱਤੇ, ਕਹਿਣ ਲੱਗੇ ਲਿਆਓ ਬੁਲਾ ਕਰਕੇ। ਭਰੀ ਕਚਹਿਰੀ ਦੇ ਅੰਦਰ ਬਾਬੇ ਮੋਤੀ ਰਾਮ ਮਹਿਰੇ ਨੂੰ ਵੀ ਪੇਸ਼ ਕੀਤਾ ਗਿਆ। ਤੇ ਕਹਿਣ ਲੱਗੇ ਜਦੋਂ ਪੇਸ਼ ਕਰਕੇ ਪੁੱਛਦਾ ਹੈ ਨਾ, ਕਹਿਣ ਲੱਗਾ ਤੂੰ ਸਿੱਖ ਹੈ? ਹੁਣ ਵੇਖੋ, ਹੋ ਸਕਦਾ ਕਿ ਸੇਵਾ ਕਰਕੇ ਅਸੀਂ ਤੇ ਜੇ ਮੁੱਕਰ ਵੀ ਜਾਂਦਾ, ਝੂਠ ਮਾਰ ਜਾਂਦਾ। ਕਹਿਣ ਲੱਗਾ ਹਾਂ, ਮੈਂ ਪਿਆਰ ਕਰਦਾ ਧੰਨ ਕਲਗੀਧਰ ਪਾਤਸ਼ਾਹ ਜੀ ਨੂੰ। ਤੇ ਕਿਉਂ ਪਿਆਰ ਕਰਦਾ ਹੈ?
ਆਖਦੇ ਨੇ ਇਹਦਾ ਪਿਤਾ ਜਦੋਂ ਅਨੰਦਪੁਰ ਨੂੰ ਘੇਰਾ ਪਿਆ ਸੀ ਨਾ, ਹਰਾ ਸਿੰਘ ਉਹਦਾ ਨਾਮ ਆਉਂਦਾ, ਅੰਮ੍ਰਿਤ ਛਕ ਕਰਕੇ ਬਣਿਆ। ਕਹਿਣ ਲੱਗੇ ਜਦੋਂ ਘੇਰਾ ਪਿਆ ਸੀ ਤੇ ਮੇਰਾ ਪਿਤਾ ਰਸਤ ਦਾ ਗੱਡਾ ਲੈ ਕਰਕੇ ਗਿਆ ਸੀ ਤੇ ਉਧਰੋਂ ਗੱਡਾ ਲੈ ਕਰਕੇ ਪਹੁੰਚਿਆ ਤੇ ਉਧਰੋਂ ਘੇਰਾ ਪੈ ਗਿਆ ਅਨੰਦਪੁਰ ਨੂੰ। ਕਹਿਣ ਲੱਗਾ ਮੇਰਾ ਪਿਤਾ ਉੱਥੇ ਅੰਮ੍ਰਿਤ ਛਕ ਕਰਕੇ ਸਿੰਘ ਸਜਿਆ ਤੇ ਗੁਰੂ ਸਾਹਿਬ ਜੀ ਦੇ ਨਾਲ ਰਹਿ ਕਰਕੇ ਉੱਥੇ ਸ਼ਹੀਦ ਹੋ ਗਿਆ। ਕਹਿਣ ਲੱਗੇ ਜਦੋਂ ਇਹਨੂੰ ਇਹ ਪਤਾ ਲੱਗਾ ਨਾ, ਉਦੋਂ ਫਿਰ ਇਹਦੇ ਅੰਦਰ ਦਾ ਬਾਲਾ ਹੋਰ ਉੱਠਿਆ। ਫਿਰ ਅੱਗੇ ਪੁੱਛਦਾ ਹੈ, ਕਹਿਣ ਲੱਗਾ ਅਸੀਂ ਮਨ੍ਹਾ ਕੀਤਾ ਹੋਇਆ ਸੀ, ਪਰ ਤੂੰ ਮਨ੍ਹਾ ਕਰਨ ਦੇ ਮੁਤਾਬਕ ਵੀ ਕਹਿਣ ਲੱਗਾ ਗੁਰੂ ਕੇ ਲਾਲਾਂ ਦੀ ਸੇਵਾ ਕੀਤੀ ਹੈ। ਬਾਬੇ ਮੋਤੀ ਰਾਮ ਮਹਿਰੇ ਨੇ ਹੱਥ ਜੋੜ ਕਰਕੇ ਆਖਿਆ, ਹਾਂ ਕੀਤੀ ਹੈ, ਮੈਂ ਦੁੱਧ ਪਿਲਾਇਆ 2 ਦਿਨ। ਕਹਿਣ ਲੱਗਾ ਤੈਨੂੰ ਪਤਾ ਨਹੀਂ ਸੀ ਕਿ ਸਾਡੇ ਵੱਲੋਂ ਹੁਕਮ ਹੋਇਆ? ਕਹਿਣ ਲੱਗਾ ਪਤਾ ਸੀ, ਪਰ ਮੇਰੇ ਕੋਲੋਂ ਰਿਹਾ ਨਹੀਂ ਗਿਆ ਆਪਣੇ ਪਿਆਰੇ ਪ੍ਰੀਤਮ ਵਾਹਿਗੁਰੂ ਪਿਤਾ ਦੇ ਉਹ ਛੋਟੇ ਛੋਟੇ ਲਾਲ ਤੇ ਬਜ਼ੁਰਗ ਮਾਤਾ ਵੇਖ ਕਰਕੇ। ਕਹਿਣ ਲੱਗਾ ਹੁਣ ਜਾਂ ਤਾਂ ਧਰਮ ਤਬਦੀਲ ਕਰਕੇ ਸਾਡੇ ਵਾਲੇ ਪਾਸੇ ਆ ਜਾ, ਕਿਉਂਕਿ ਇਹ ਚਾਹੁੰਦਾ ਏ ਕਿ ਇਹ ਵੀ ਗੁਰੂ ਕਾ ਪਿਆਰਾ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਹੈ। ਘੱਟੋ ਘੱਟ ਉਹਨਾਂ ਛੋਟਿਆਂ ਨੂੰ ਤੇ ਡੁਲਾ ਨਹੀਂ ਸਕਿਆ, ਇਹਦੇ ਵਾਲੇ ਪਾਸੇ ਤੋਂ ਕੁਝ ਨਾ ਕੁਝ ਖੱਟ ਲਵਾਂ। ਕਹਿਣ ਲੱਗਾ ਧਰਮ ਤਬਦੀਲ ਕਰਕੇ ਸਾਡੇ ਵਾਲੇ ਪਾਸੇ ਆ ਜਾ, ਤੇਰੀ ਜਾਨ ਬਖਸ਼ ਦਿਆਂਗੇ। ਹੱਥ ਜੋੜੇ ਬਾਬੇ ਮੋਤੀ ਰਾਮ ਮਹਿਰੇ ਨੇ। ਕਹਿਣ ਲੱਗਾ ਅਜੇ ਤਾਂ ਕੱਲ੍ਹ ਸਾਨੂੰ ਬਾਬੇ ਸਿਖਾ ਕਰਕੇ ਗਏ ਨੇ, ਉਹ ਛੋਟੇ ਛੋਟੇ 7 ਤੇ 9 ਸਾਲ ਦੇ ਨਹੀਂ ਡੋਲੇ ਤੇਰੇ ਕੋਲੋਂ, ਮੈਂ ਤਾਂ ਫਿਰ ਅਜੇ ਭਰ ਜਵਾਨੀ ਦੇ ਅੰਦਰ ਹੈ, ਮੈਨੂੰ ਕਿੱਦਾਂ ਡੁਲਾ ਲਵੇਂਗਾ? ਕਹਿਣ ਲੱਗੇ ਜਾਓ ਫਿਰ ਲਿਆਓ। ਜਾ ਕਰਕੇ ਕਹਿੰਦੇ ਉਸੇ ਵੇਲੇ ਹੀ ਕੋਹਲੂ ਜਿਹੜਾ ਸੀ ਉਹ ਲਿਆਂਦਾ ਗਿਆ। ਬਾਬੇ ਮੋਤੀ ਰਾਮ ਮਹਿਰੇ ਨੂੰ ਉੱਥੇ ਹੀ ਗ੍ਰਿਫਤਾਰ ਕੀਤਾ ਗਿਆ। ਕਹਿਣ ਲੱਗੇ ਇਹਦੀ ਘਰ ਵਾਲੀ ਨਰੈਣਾ ਇਹਦੇ ਪੁੱਤਰ ਦਾ ਨਾਮ ਸੀ, 7 ਸਾਲ ਦੀ ਉਹਦੀ ਉਮਰ ਹੈ। ਬੀਬੀ ਲੱਧੋ ਇਹਦੀ ਮਾਤਾ ਦਾ ਨਾਮ ਸੀ, ਜਿਹੜੀ ਬਜ਼ੁਰਗ ਸੀ, 60-65 ਸਾਲ ਦੇ ਕਰੀਬ ਹੋਵੇਗੀ। ਕਹਿਣ ਲੱਗੇ ਲਿਆਂਦਾ ਗਿਆ ਚੌਂਕ ਦੇ ਅੰਦਰ, ਜਿੱਥੇ ਸਰਹੰਦ ਦੇ ਅੰਦਰ ਕਿੰਨਾ ਕੁ ਕਹਿਰ ਵਰਤਿਆ ਕਿ 1-2 ਦਿਨ ਪਹਿਲਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖਿਲਾਰਿਆ ਗਿਆ, ਉੱਥੇ ਅੱਜ ਫੇਰ ਲਿਆ ਕਰਕੇ ਚੌਂਕ ਦੇ ਵਿੱਚ ਤੇ ਕੋਹਲੂ ਲਾ ਦਿੱਤਾ ਹੈ। ਲਿਆਂਦਾ ਗਿਆ ਬਾਬੇ ਮੋਤੀ ਰਾਮ ਮਹਿਰੇ ਨੂੰ ਸਾਹਮਣੇ। ਕਹਿਣ ਲੱਗਾ ਅਜੇ ਵੀ ਵੇਖ ਲਾ। ਕਹਿਣ ਲੱਗਾ ਪਰਵਾਹ ਕੋਈ ਨਹੀਂ, ਇਹ ਤਾਂ ਪੁੱਛ ਹੀ ਨਾ, ਜੇ ਉਹ ਸਾਨੂੰ ਸਿਖਾ ਕਰਕੇ ਚਲੇ ਗਏ ਨੇ ਨਾ, ਅਸੀਂ ਡੋਲਾਂਗੇ ਨਹੀਂ ਉਹਦੇ ਤੋਂ। ਕਹਿਣ ਲੱਗੇ ਸਾਰਿਆਂ ਤੋਂ ਪਹਿਲਾਂ ਬਾਬੇ ਮੋਤੀ ਰਾਮ ਮਹਿਰੇ ਦੇ ਬੱਚੇ ਨੂੰ ਪਕੜਿਆ ਗਿਆ, ਕਿਉਂਕਿ ਇਹ ਚਾਹੁੰਦੇ ਸਨ ਇੱਕ ਬੱਚੇ ਦੀ ਮਮਤਾ ਮਾਂ ਤੇ ਪਿਤਾ ਤੇ ਦਾਦੀ ਵਾਸਤੇ ਕਿੰਨੀ ਕੁ ਹੋ ਸਕਦੀ, ਆਪਾਂ ਸਾਰੇ ਜਾਣਦੇ ਆ। ਸੂਬਾ ਸਰਹੰਦ ਕਹਿੰਦਾ ਪਹਿਲਾਂ ਇਹਦੇ ਬੱਚੇ ਨੂੰ ਪੀੜਿਆ ਜਾਵੇ, ਹੋ ਸਕਦਾ ਹੈ ਬੱਚਾ ਅੱਖਾਂ ਦੇ ਸਾਹਮਣੇ ਕੋਹਲੂ ਦੇ ਲਾਗੇ ਜਾਵੇ ਤੇ ਇਹਨਾਂ ਦਾ ਮਨ ਬਦਲ ਜਾਵੇ, ਪਰ ਨਹੀਂ, ਉਧਰ ਨੇਤਰ ਬੰਦ ਕਰ ਲਏ ਤੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਧਿਆਨ ਧਾਰਨ ਕਰ ਲਿਆ। 7 ਸਾਲ ਦਾ ਨਰੈਣ ਬਾਬੇ ਮੋਤੀ ਰਾਮ ਮਹਿਰੇ ਦਾ ਪੁੱਤਰ ਲੱਤਾਂ ਤੋਂ ਫੜ ਕਰਕੇ ਕੋਹਲੂ ਦੇ ਵਿੱਚ ਦੇ ਕਰਕੇ ਕੋਹਲੂ ਗੇੜਨਾ ਸ਼ੁਰੂ ਕੀਤਾ ਹੈ। ਸਾਹਮਣੇ ਬੈਠਿਆ ਹੋਇਆਂ ਬਾਬਾ ਮੋਤੀ ਰਾਮ ਮਹਿਰਾ ਘਰ ਵਾਲੀ ਤੇ ਦਾਦੀ ਦੇ ਛੋਟਾ ਬੱਚਾ ਜਿਹੜਾ ਸੀ ਉਹਨੂੰ ਕੋਹਲੂ ਦੇ ਵਿੱਚੋਂ ਪੀੜ ਕਰਕੇ, ਜਿਸ ਤਰ੍ਹਾਂ ਗੰਨਾ ਪੀੜਿਆ ਜਾਂਦਾ ਨਾ, ਇੱਕ ਪਾਸੇ ਜਿਹੜਾ ਉਹ ਪੱਛੀਆਂ ਨਿਕਲਦੀਆਂ ਨੇ ਤੇ ਇੱਕ ਪਾਸੇ ਸਾਰਾ ਕੁਝ ਰਸ ਨਿਕਲ ਆਉਂਦਾ ਹੈ, ਖੂਨ ਇੱਕ ਪਾਸੇ ਨਿਕਲ ਗਿਆ। 7 ਸਾਲ ਦਾ ਬੱਚਾ ਪੀੜ ਕਰਕੇ ਅੱਖਾਂ ਦੇ ਸਾਹਮਣੇ ਰੱਖ ਦਿੱਤਾ ਗਿਆ। ਫੇਰ ਪੁੱਛਦੇ ਨੇ ਅਜੇ ਵੀ, ਕਹਿਣ ਲੱਗੇ ਪਰਵਾਹ ਕੋਈ ਨਹੀਂ। ਫੇਰ ਆਖਦੇ ਨੇ ਵਾਰੀ-ਵਾਰੀ ਮਾਤਾ ਨੂੰ ਵੀ ਇਹਨਾਂ ਦੀ ਨੂੰ, ਬਾਬੇ ਮੋਤੀ ਰਾਮ ਮਹਿਰੇ ਦੀ ਘਰਵਾਲੀ ਤੇ ਬਾਬੇ ਨੂੰ ਵੀ ਇਸੇ ਕੋਹਲੂ ਦੇ ਥਾਣੀ ਪੀੜ ਦਿੱਤਾ ਗਿਆ। 2 ਦਿਨ ਦੀ ਸੇਵਾ ਕਰ ਗਏ। ਸੇਵਾ ਦੇ ਬਦਲੇ ਆਪਣੇ ਸਾਰੇ ਪਰਿਵਾਰ ਦਾ ਚਾਹੇ ਖੂਨ ਵੀ ਨਿਚੋੜਨਾ ਪਿਆ, ਪਰ ਉਹ ਖੱਟ ਗਏ ਜਿਸ ਬਾਬੇ ਮੋਤੀ ਰਾਮ ਮਹਿਰੇ ਨੂੰ ਅੱਜ ਵੀ ਅਸੀਂ ਨਮਸਕਾਰ ਕਰਦੇ ਆ। ਜਿੱਥੇ ਫਤਿਹਗੜ੍ਹ ਸਾਹਿਬ ਆਪਾਂ ਜਾਂਦੇ ਆ, ਉਸ ਕੰਧ ਨੂੰ ਆਪਾਂ ਨਮਸਕਾਰ ਕਰਦੇ ਆ। ਅੱਜ ਉਹ ਗਲਾਸ ਉੱਥੇ ਮੌਜੂਦ ਨੇ ਜਿਨ੍ਹਾਂ ਦੇ ਨਾਲ ਬਾਬੇ ਮੋਤੀ ਰਾਮ ਮਹਿਰੇ ਨੇ ਸੇਵਾ ਨਿਭਾਈ। ਇਹੋ ਜਿਹੀ ਸੇਵਾ ਨਿਭਾ ਗਿਆ, ਰਹਿੰਦੀ ਦੁਨੀਆ ਦੇ ਤੱਕ ਉਸ ਬਾਬੇ ਨੂੰ ਵੀ ਨਾਲ ਦੀ ਨਾਲ ਹੀ ਨਮਸਕਾਰ ਕੀਤੀ ਜਾਂਦੀ ਹੈ। ਦੀਵਾਨ ਟੋਡਰਮੱਲ, ਉਹਨੇ ਵੀ ਮਹਾਨ ਸੇਵਾ ਨਿਭਾਈ ਹੈ, ਉਸ ਵੀ ਗੁਰੂ ਕੇ ਪਿਆਰ ਵਾਲੇ ਨੂੰ ਸਾਡੀ ਨਮਸਕਾਰ ਹੈ। ਅੱਜ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦਾ ਅੱਜ ਦੇ ਦਿਨ 14 ਪੋਹ ਨੂੰ ਅੰਤਮ ਸੰਸਕਾਰ ਕੀਤਾ ਗਿਆ, ਜਿਸ ਪਾਵਨ ਇਤਿਹਾਸਕ ਦਿਹਾੜੇ ਨੂੰ ਆਪਾਂ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਹਾਂ। ਉੱਥੇ ਨਾਲ ਦੀ ਨਾਲ ਜੋ ਗੁਰੂ ਕਿਆਂ ਨੇ ਸੇਵਾ ਨਿਭਾਈ, ਜੋ ਉਹ ਬਾਬੇ ਪੂਰਨੇ ਪਾ ਕਰਕੇ ਗਏ, ਉਹਨਾਂ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕਰਕੇ ਰੱਖੀਏ। ਉਧਰ ਗੁਰੂ ਸਾਹਿਬ ਜੀ ਵੀ ਨੂਰੇ ਮਾਹੀ ਤੋਂ ਖਬਰ ਮੰਗਾਉਂਦੇ ਨੇ, ਜਿਹਦੀ ਭੈਣ ਸਰਹੰਦ ਦੇ ਅੰਦਰ ਵਿਆਹੀ ਹੋਈ ਹੈ, ਤੇ ਜਦੋਂ ਗੁਰੂ ਸਾਹਿਬ ਜੀ ਨੂੰ ਵੀ ਪਤਾ ਲੱਗਦਾ ਹੈ ਕਿ ਮੇਰੇ ਛੋਟੇ ਲਾਲ ਜਿਹੜੇ ਨੇ ਨਾ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕਰਕੇ ਸ਼ਹੀਦ ਕੀਤਾ ਗਿਆ ਹੈ, ਪਰ ਉਹ ਡੋਲੇ ਨਹੀਂ। ਤੇ ਗੁਰੂ ਸਾਹਿਬ ਜੀ ਨੇ ਵੀ ਹੱਥ ਜੋੜ ਕਰਕੇ ਨਿਰੰਕਾਰ ਪਰਮੇਸ਼ਰ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਭਾਈ ਦਇਆ ਸਿੰਘ, ਆਪਾਂ ਅੱਜ ਆਪਣੀ ਫਤਿਹ ਹੋ ਗਈ। ਕਹਿਣ ਲੱਗੇ, ਗੁਰੂ ਸਾਹਿਬ, ਵੱਡੇ ਸਾਹਿਬਜ਼ਾਦੇ ਵੀ ਚਲੇ ਗਏ, ਮਾਤਾ ਜੀ ਵੀ, ਛੋਟੇ ਵੀ। ਕਹਿਣ ਲੱਗੇ, ਪਰ ਸਾਨੂੰ ਪ੍ਰਸੰਨਤਾ ਏ, ਮੇਰਾ ਸਾਰਿਆਂ ਤੋਂ ਛੋਟਾ ਫਤਿਹ ਸਿੰਘ ਵੀ ਇਹਨਾਂ ਜ਼ਾਲਮਾਂ ਦੇ ਕੋਲੋਂ ਡੋਲਿਆ ਨਹੀਂ। ਅੱਜ ਨਾਮ ਵੀ ਫਤਿਹਗੜ੍ਹ ਸਾਹਿਬ ਰੱਖਿਆ ਗਿਆ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿਣ ਲੱਗੇ, ਹੁਣ ਇੱਥੋਂ ਨਿਸ਼ਾਨ ਝੁੱਲਣਾ ਜਿਹੜਾ ਉਹ ਆਰੰਭ ਹੋਵੇਗਾ। ਉਹਨਾਂ ਬਾਬਿਆਂ ਨੂੰ, ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਨੂੰ ਆਪਣਾ ਕੋਟਨ ਕੋਟ ਪ੍ਰਣਾਮ ਹੈ। ਸੋ ਇਸ ਕਰਕੇ ਅੱਜ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੀ ਇਹੀ ਸਮਝਾਇਆ ਹੈ ਆਪਾਂ ਨੂੰ ਕਿ ਭਾਈ, ਵੱਧ ਤੋਂ ਵੱਧ ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਈਏ। ਨਾ ਗਾਵਾਂਗੇ, ਜਨਮ ਅਕਾਰਤ ਕੀਨ, ਜਨਮ ਬਿਰਥਾ ਹੀ ਤੁਰਿਆ ਜਾਂਦਾ ਏ। ਭਜ ਉਸ ਪਰਮੇਸ਼ਰ ਵਾਹਿਗੁਰੂ ਨੂੰ ਜਿਹ ਬਿਧ ਜਲ ਕੋ ਮੀਨ। ਗੁਰੂ ਸਾਹਿਬ ਜੀ ਨੇ ਉਦਾਹਰਨ ਦੇ ਦਿੱਤੀ, ਜਿਸ ਤਰ੍ਹਾਂ ਮੱਛੀ ਜੀਵਨ ਪਾਣੀ ਹੈ, ਜੇ ਪਾਣੀ ਤੋਂ ਵੱਖਰੀ ਹੈ ਤੇ ਉਹਦੀ ਮੌਤ ਹੈ। ਇੰਨਾ ਕੁ ਜੁੜ ਜਾ ਆਪਣੇ ਗੁਰੂ ਪਰਮੇਸ਼ਰ ਦੇ ਨਾਲ, ਜਿੰਨਾ ਚਿਰ ਚੇਤੇ ਵਿੱਚ ਹੈ, ਓਨਾ ਚਿਰ ਸਵਾਸ ਚੱਲਣ। ਜਦੋਂ ਨਾਮ ਭੁੱਲੇ, ਇਦਾਂ ਲੱਗੇ ਕਿ ਸਰੀਰ ਦੇ ਵਿੱਚੋਂ ਜਾਨ ਹੀ ਨਿਕਲ ਚੱਲੀ ਹੋਵੇ। ਬਾਬਾ ਫਰੀਦ ਸਾਹਿਬ ਕਹਿੰਦੇ, ਤੇਰੇ ਦਰ ਤੇ ਬੈਠਾ ਹੈ, ਮੈਨੂੰ ਪਰਵਾਹ ਕੋਈ ਨਹੀਂ, ਇਸ ਦਰ ਨੂੰ ਛੱਡ ਕਰਕੇ ਹੋਰ ਦਰ ਤੇ ਜਾਵਾਂ, ਮੈਨੂੰ ਮਨਜ਼ੂਰ ਨਹੀਂ, ਇਹਦੇ ਨਾਲੋਂ ਸਰੀਰ ਦੇ ਵਿੱਚੋਂ ਜਾਨ ਨਿਕਲ ਜਾਵੇ ਤਾਂ ਚੰਗੀ ਹੈ। ਇਹੀ ਸਿਧਾਂਤ ਸਾਨੂੰ ਸਿਖਾਇਆ ਗਿਆ ਹੈ। ਗੁਰਮਤਿ ਦੇ ਧਾਰਨੀ ਬਣਨਾ ਹੈ, ਖੰਡੇ ਬਾਟੇ ਦੀ ਪੌੜ ਲੈਣੀ ਹੈ। ਜੋ ਗੁਰੂ ਸਾਹਿਬ ਸਾਨੂੰ ਦੇ ਕਰਕੇ ਗਏ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਇਹਦੇ ਤੋਂ ਡੋਲਣਾ ਕਦੇ ਨਹੀਂ, ਝੁਕਣਾ ਕਦੇ ਨਹੀਂ। ਮੌਤ ਪ੍ਰਵਾਨ ਕਰ ਲੈਣੀ ਚੰਗੀ ਹੈ, ਪਰ ਇਹਦੇ ਤੋਂ, ਮਰਯਾਦਾ ਤੋਂ ਕਦੇ ਬਾਹਰ ਨਹੀਂ ਜਾਣਾ। ਇਸੇ ਨਾਲ ਹੀ ਜੀਵਨ ਦੀ ਸਫਲਤਾ ਹੀ ਹੈ। ਗੁਰੂ ਕੀਆਂ ਖੁਸ਼ੀਆਂ ਤੇ ਰਹਿਮਤਾਂ ਆਪਾਂ ਨੂੰ ਫਿਰ ਹੀ ਪ੍ਰਾਪਤ ਹੋਣਗੀਆਂ। ਸੋ ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸ਼ਲੋਕਾਂ ਦੀ ਆਪਾਂ ਲੜੀਵਾਰ ਵਿਚਾਰ ਅੱਜ ਤੋਂ ਆਰੰਭ ਕੀਤੀ ਹੈ। ਪਹਿਲੇ ਸ਼ਲੋਕ ਦੇ ਦੁਆਰਾ ਗੁਰੂ ਸਾਹਿਬ ਜੀ ਨੇ ਇਹ ਬਖਸ਼ਿਸ਼ ਤੇ ਰਹਿਮਤ ਕਰਕੇ ਆਪਾਂ ਨੂੰ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਜੀ ਦੇ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ, ਨਾਲ ਦੀ ਨਾਲ ਗੁਰੂ ਕਾ ਪਾਵਨ ਪਵਿੱਤਰ ਇਤਿਹਾਸ ਵਾਚਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਜੀ ਕਿਰਪਾ ਕਰਨ। ਆਓ ਪਾਵਨ ਸ਼ਬਦੀਆਂ ਸ਼ਲੋਕ ਦੀਆਂ ਪੜ੍ਹ ਕਰਕੇ ਸਮਾਪਤੀ ਕਰੀਏ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਵਾਹਿਗੁਰੂ ਜੀ ਕਾ ਖਾਲਸਾ।